ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ Shonki Pb 30 channel ਦੇ ਨਾਲ। ਦੋਸਤੋ, ਅੱਜ ਦਿਨ ਐਤਵਾਰ ਆ ਤੇ ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦਾ ਪਿੰਡ ਆ ਸੂਰੇਵਾਲਾ। ਇਸ ਪਿੰਡ ਵਿੱਚ ਦੋਸਤੋ ਬੱਕਰਾ ਮੰਡੀ ਲੱਗਦੀ ਆ। ਇੱਕ ਸਾਈਡ ਤੋਂ ਤੁਹਾਨੂੰ ਦਿਖਾ ਰਿਹਾ ਮੈਂ ਵਿਊ, ਤੁਹਾਨੂੰ ਸਾਰਾ ਦਿਖਾਊਂਗਾ ਵੀ ਟ੍ਰੈਫਿਕ ਦੀ ਗਿਣਤੀ ਪਹਿਲਾਂ ਨਿਗਾਹ ਮਾਰ ਲਓ, ਬਾਅਦ ਚ ਤੁਹਾਨੂੰ ਮੈਂ ਅੰਦਰੋਂ ਬੱਕਰੀਆਂ ਵੀ ਦਿਖਾਊਂਗਾ। ਬਹੁਤ ਦੂਰੋਂ ਦੂਰੋਂ ਜਿਹੜੇ ਵਪਾਰੀ ਵੀਰ ਇੱਥੇ ਚੱਲ ਕੇ ਆਉਂਦੇ ਆ ਤੇ ਹਰ ਤਰ੍ਹਾਂ ਦਾ ਪ੍ਰਬੰਧ ਆ ਜਿਹੜਾ ਪੁਖਤਾ ਕੀਤਾ ਜਾਂਦਾ। ਸੋ ਦੋਸਤੋ, ਜਾਇਜ਼ ਰੇਟ ਤੇ ਸੌਦੇ ਹੁੰਦੇ ਆ। ਚਾਹ ਪਾਣੀ ਦਾ, ਰੋਟੀ ਦਾ, ਲੰਗਰ ਦਾ ਜਿਹੜਾ ਪ੍ਰਬੰਧ ਆ ਇੱਥੋਂ ਦਾ ਬਹੁਤ ਵਧੀਆ। ਤੇ ਆਹ ਦੋਸਤੋ ਐਂਟਰੀ ਕਾਊਂਟਰ ਆ। ਦੋਸਤੋ, ਰੋਟੀ ਦਾ, ਚਾਹ ਪਾਣੀ ਦਾ ਖਾਸ ਪ੍ਰਬੰਧ ਹੁੰਦਾ ਤੇ ਸਾਰਾ ਦਿਨ ਦੋਸਤੋ ਲੰਗਰ ਚੱਲਦਾ। ਤੇ ਹਰ ਤਰ੍ਹਾਂ ਦੀਆਂ ਬੱਕਰੀਆਂ ਦੋਸਤੋ ਇੱਥੇ ਵਿਕਣ ਵਾਸਤੇ ਆਉਂਦੀਆਂ। ਦੇਸੀ ਹੋ ਗਈਆਂ, ਬੀਟਲ ਹੋ ਗਈਆਂ, ਤੋਤਾਪੁਰੀ ਹੋ ਗਈਆਂ, ਕ੍ਰਾਸ ਬਰਬਰੀ ਤੇ ਪਿਓਰ ਬਰਬਰੀ, ਹਰ ਤਰ੍ਹਾਂ ਦੀਆਂ ਬੱਕਰੀਆਂ ਦੋਸਤੋ ਇੱਥੇ ਵਿਕਣ ਦੇ ਲਈ ਆਉਂਦੀਆਂ। ਅੰਦਰਲਾ ਵਿਊ ਤੁਹਾਨੂੰ ਮੰਡੀ ਦਾ ਦਿਖਾਉਣੇ ਆ। ਦੂਰੋਂ ਦੂਰੋਂ ਵਪਾਰੀ ਵੀਰ ਇੱਥੇ ਚੱਲ ਕੇ ਆਉਂਦੇ ਆ।
ਉਹ ਮੈਂ ਸੌਦਾ ਕਰਾ ਕੇ ਯਾਰ ਦੱਸ।
ਆਹ ਦੇਖ ਲਓ ਤੁਸੀਂ, ਮੁਰਗੇ ਬਾਈ ਲੈ ਕੇ ਆਏ ਆ, ਇਹ ਵੀ ਵਿਕਣ ਵਾਸਤੇ ਲਿਆਏ ਆ। ਸ਼ਿਕਾਰੀ ਕੁੱਤਾ ਹੈ ਤੇ ਇਧਰ ਜਰਮਨ ਸ਼ੈਫਰਡ ਕੁੱਤਾ ਹੈ।
ਡੱਬਾ ਵੀ ਖਾ ਦੇ।
ਹੋਰ ਬਾਈ, ਸਾਰੇ ਵੀਰ ਆਪੋ ਆਪਣਾ ਮਾਲ ਲੈ ਕੇ ਇੱਥੇ ਪਹੁੰਚਦੇ ਆ ਦੋਸਤੋ। ਤੇ ਜੇ ਗੱਲ ਕਰੀਏ ਬਰਬਰੀ ਦੀ, ਤੇ ਬਰਬਰੀ ਜਾਨਵਰ ਇੱਥੇ ਬਹੁਤ ਆਉਂਦੇ ਆ। ਹਰ ਤਰ੍ਹਾਂ ਦੇ ਜਾਨਵਰ ਤੁਹਾਨੂੰ ਇੱਥੇ ਦੇਖਣ ਨੂੰ ਮਿਲਣਗੇ ਤੇ ਵੇਚ ਤੇ ਖਰੀਦ ਹੋਊਗੀ ਦੋਸਤੋ। ਇਹ ਨਹੀਂ ਵੀ ਤੁਹਾਡਾ ਤੇਲ ਫੂਕਿਆ ਐਵੇਂ ਜਾਊਗਾ, ਇੱਥੇ ਮਾਲ ਤੁਹਾਡਾ ਵਿਕ ਜਾਣਾ। ਬਾਈ ਜੀ, ਸਤਿ ਸ੍ਰੀ ਅਕਾਲ ਜੀ। ਇਹ ਜੀ ਮੰਡੀ ਤੁਹਾਨੂੰ ਦਿਖਾਤੀ ਹੈ, ਦੇਖ ਸਕਦੇ ਹੋ ਤੁਸੀਂ, ਬਰਬਰੀਆਂ ਹੀ ਬਰਬਰੀਆਂ ਆਈਆਂ ਅੱਜ। ਸੌਦੇ ਵੀ ਬੜੇ ਹੋਏ ਬਰਬਰੀਆਂ ਦੇ ਤੇ ਅਜੇ ਹੋਰ ਵੀ ਆਉਣ ਦੀ ਸੰਭਾਵਨਾ। ਇੱਧਰ ਦੇਖੋ ਗੁਲਾਬੀ ਕੰਨਾਂ ਵਾਲਾ ਬੱਕਰਾ। ਤੇ ਆਹ ਬਰਬਰੀ ਫੇਰ ਆ ਗਈਆਂ ਦੋਸਤੋ ਇੱਧਰ। ਤੇ ਆਓ ਸਾਹਮਣੇ ਚਾਹ ਪਾਣੀ ਦਾ ਜਿਹੜਾ ਪ੍ਰਬੰਧ ਆ ਤੇ ਲੰਗਰ ਵੀ ਇੱਥੇ ਆਉਣ ਵਾਲਾ ਹੀ ਆ। ਹੋਰ ਬਾਈ ਜੀ, ਸਤਿ ਸ੍ਰੀ ਅਕਾਲ। ਤੇ ਬੀਟਲ ਬੱਕਰੀਆਂ ਦੋਸਤੋ ਬਹੁਤ ਚੰਗੀ ਨਸਲ ਦੀਆਂ ਅੱਜ ਤੁਹਾਨੂੰ ਦਿਖਾਉਣੇ ਆ ਇੱਥੇ। ਦੇਖ ਸਕਦੇ ਆ ਨੱਕ ਕੰਨ ਚੰਗੇ ਕੱਦਾਂ ਕਾਠਾਂ ਵਾਲੀਆਂ।
ਤੇ ਬਹੁਤ ਜ਼ਿਆਦਾ ਇਕੱਠ ਆ।
ਹੋਰ ਬਾਈ?
ਠੀਕ ਆ ਜੀ ਬਾਈ ਜੀ, ਵਧੀਆ ਜੀ ਵਧੀਆ। ਹੋਰ ਬਾਈ, ਇੱਧਰ ਬਾਈ ਬੱਬੂ ਛੱਤਿਆਂ ਵਾਲਾ ਵੀ ਆਇਆ। ਬਾਈ ਜੀ, ਲਿਆਂਦਾ ਮਾਲ ਅੱਜ?
ਹਾਂਜੀ ਹਾਂਜੀ, ਆਹ ਮਾਲ ਵਿਖਾ ਦੇ ਮੜਾ।
ਠੀਕ ਹੈ ਜੀ। ਲਓ ਵੀ, ਇਹਨਾਂ ਦਾ ਮਾਲ ਆ ਜਿਹੜਾ ਬਹੁਤ ਹੀ ਚੰਗਾ ਹੁੰਦਾ।
12 13 ਨਗ ਲਿਆਂਦੇ ਆ।
ਕਿੰਨੇ ਨਗ ਲਿਆਂਦੇ ਬਾਈ?
12 ਨਗ ਲਿਆਂਦੇ ਅੱਜ।
ਠੀਕ ਹੈ, 12 ਨਗ। ਬਹੁਤ ਚੰਗੀਆਂ ਬੱਕਰੀਆਂ।
ਪੂਰੀਆਂ ਚੰਗੀਆਂ ਬੱਕਰੀਆਂ।
ਕਿਸ ਕਿਸ ਭਾਅ ਦੀਆਂ ਬਾਈ, ਕਿੱਥੋਂ ਲੈ ਕੇ ਕਿੱਥੋਂ ਤੱਕ ਆ?
ਇਹ 30 ਤੋਂ ਲੈ ਕੇ 15 ਤੱਕ।
30 ਤੋਂ ਲੈ ਕੇ 15 ਤੱਕ ਥੱਲੇ ਨੂੰ।
15 ਤੱਕ।
ਹਾਂਜੀ, ਠੀਕ ਆ। ਤੇ ਕਿੰਨੇ ਨਗ ਲਿਆਂਦੇ ਬਾਈ?
ਇਹ 12 ਨਗ ਲਿਆਂਦੇ।
12 ਨਗ ਲਿਆਂਦੇ ਬਾਈ ਬੱਬੂ ਨੇ। ਤੇ ਬਹੁਤ ਹੀ ਸ਼ਾਨਦਾਰ ਬੱਕਰੀਆਂ ਦੋਸਤੋ, ਬਹੁਤ ਚੰਗੇ ਕੱਦਾਂ ਵਾਲੀਆਂ, ਤੇ ਗੱਬਣਾ ਵੀ ਆ ਤੇ ਸੂਈਆਂ ਵੀ ਆ।
ਸੂਈਆਂ ਵੀ ਹੈਗੀਆਂ ਜੀ।
ਠੀਕ ਆ ਜੀ। ਆ ਇੱਧਰ ਬੱਚੇ ਆ, ਆ ਪਿੰਜਰੇ 'ਚ ਦੋਸਤੋ ਬੱਚੇ ਆ, ਦੇਖ ਸਕਦੇ ਹੋ ਤੁਸੀਂ।
ਹਾਂਜੀ, ਉਹ ਬੱਚੇ।
ਦੇਖ ਸਕਦੇ ਹੋ ਦੂਰ ਤਾਈਂ ਦੋਸਤੋ ਬੱਕਰੀਆਂ ਹੀ ਬੱਕਰੀਆਂ। ਜ਼ੂਮ ਕਰਕੇ ਦਿਖਾਉਣੇ ਆ ਤੁਹਾਨੂੰ ਕੈਮਰਾ। ਆ ਮੁੰਡੇ ਵਿਚਾਰੇ ਆ ਬੱਕਰਾ ਲੈ ਕੇ ਆਏ। ਕਿਹੜੇ ਪਿੰਡੋਂ ਆਏ ਬਾਈ?
ਇੱਥੇ ਹੀ ਆ ਬਾਈ,
ਸੂਰੇ ਵਾਲੇ ਤੋਂ ਹੀ। ਕੀ ਮੰਗਿਆ ਇਹਦਾ?
ਇਹਦਾ 12,000 ਮੰਗਿਆ।
12,000। ਠੀਕ ਆ ਬਾਈ। ਲਓ ਜੀ, ਇਹਨੇ ਬਾਈ ਨੇ 12,000 ਮੰਗਿਆ, ਪਿੰਡ ਸੂਰੇ ਵਾਲਾ। ਤੇ ਹੋਰ ਜਾਨਵਰ ਵੀ ਤੁਹਾਨੂੰ ਦਿਖਾਉਣੇ ਆ ਦੋਸਤੋ ਇਸੇ ਤਰ੍ਹਾਂ। ਦੇਖੋ ਬੱਚਿਆਂ ਦੇ ਕੰਨ ਚੰਗੇ ਲੰਮੇ ਆ ਤੇ ਬੱਕਰੀਆਂ ਵੀ ਬਹੁਤ ਟੌਪ ਦੀਆਂ। ਆਹ ਬੱਕਰੀ ਵਿਕੀ ਆ 23,000 ਦੀ ਅੱਜ ਸੁਬਾਹ। ਹਜੇ ਮਾਲ ਦੋਸਤੋ ਤੁਰਿਆ ਹੀ ਆਉਂਦਾ, ਦੇਖ ਸਕਦੇ ਆ ਦੂਰ ਤਾਈਂ ਬੱਕਰੀਆਂ ਹੀ ਬੱਕਰੀਆਂ ਤੁਹਾਨੂੰ ਦਿਸਣਗੀਆਂ। ਉਧਰ ਬਾਈ ਨਿੰਮਾ ਮਰਖਾਈ ਜੀ ਬੈਠੇ ਆ। ਮਹਾਰਾਜ ਜੀ, ਕੀ ਹਾਲ ਚਾਲ ਆ? ਆ ਬਾਈ ਸੂਰੇ ਵਾਲੇ ਤੋਂ ਆ, ਆਪਣੇ ਪਿੰਡ ਦੇ ਵਿੱਚ ਮੰਡੀ ਮੌਜ ਨਾਲ ਵੇਖ ਰਹੇ ਆ। ਜੇ ਕੋਈ ਬੱਕਰੀ ਪਸੰਦ ਆਵੇ ਤਾਂ ਲੈ ਲੈਂਦੇ ਤੇ ਨਹੀਂ ਤਾਂ ਮੌਜ ਨਾਲ ਬਿਨਾਂ ਤੇਲ ਵਾਲੇ ਤੋਂ ਇਹ ਮੰਡੀ ਦੀ ਰੌਣਕ ਨੂੰ ਵਧਾਉਂਦੇ ਆ। ਦੇਖ ਸਕਦੇ ਆ ਦੋਸਤੋ। ਹੋਰ ਜੀ ਬਾਈ ਜੀ, ਇਹ ਕਿਹੜੀ ਨਸਲ ਆ ਬਾਈ ਜੀ?
ਇਹ ਹਸਕੀ ਹੈ ਜੀ।
ਹਾਂਜੀ, ਹਸਕੀ।
ਹਸਕੀ।
ਕਿਹੜਾ ਪਿੰਡ ਆਪਣਾ?
ਕੋਟ ਬਾਈ।
ਕੋਟ ਭਾਈ। ਥੱਲੇ ਛੱਡਿਓ ਬਾਈ ਇਹਨੂੰ। ਲਓ ਵੀ ਹਸਕੀ ਕੁੱਤੇ ਜਿਹੜੇ ਕਿ ਬਹੁਤ ਹੀ ਚੰਗੇ ਗਿਣੇ ਜਾਂਦੇ ਆ। ਅੱਖਾਂ ਬਾਈ ਇਹਦੀਆਂ ਕਿਹੋ ਜਿਹੀਆਂ?
ਬਲੂ ਹੈ ਜੀ।
ਚੱਕੀ ਬਣੀਆਂ ਹੋਈਆਂ। ਲਓ ਵੀ ਨੀਲੀਆਂ ਅੱਖਾਂ ਦਾ।
ਬਲੂ।
ਹਾਂ, ਨੀਲੀ ਅੱਖ ਦਾ। ਤੇ ਕਿੰਨੀ ਉਮਰ ਆ ਬਾਈ ਇਹਦੀ?
ਇਹ 2 ਮਹੀਨਿਆਂ ਦੀ ਹੋ ਗਈ।
ਕੁੱਤੀ ਆ?
ਕੁੱਤੀ ਹੈ, ਫੀਮੇਲ।
ਠੀਕ ਹੈ। ਤੇ ਕੀ ਮੁੱਲ ਆ ਇਹਦਾ?
14,500।
ਤੇ ਆਪਣਾ ਨੰਬਰ ਦੱਸਿਓ।
9855548413 ਜੀ।
98551 48413 ਬਾਈ ਦਾ ਨੰਬਰ ਆ।
48413।
ਤੇ ਜੇ ਕਿਸੇ ਨੇ ਆਹ ਫੀਮੇਲ, ਮੇਲ ਆ ਬਾਈ, ਫੀਮੇਲ ਲੈਣੀ ਹੋਵੇ ਤਾਂ ਬਾਈ ਨਾਲ ਸੰਪਰਕ ਕਰਿਓ।
ਫੀਮੇਲ ਹੈ ਜੀ।
ਆ ਬਾਈ ਹਰੀਕੇ ਕਲਾਂ ਤੋਂ ਆਏ ਆ।
ਤੇ ਬਹੁਤ ਭੀੜ ਆ ਦੋਸਤੋ, ਬਹੁਤ ਵੱਡੀ ਮੰਡੀ ਹੋ ਚੁੱਕੀ ਆ। ਆ ਬਾਪੂ ਗਾਨੀਆਂ ਵਾਲਾ, ਇਹ ਗਾਨੀਆਂ ਤੇ ਬੱਕਰੀਆਂ ਦਾ ਸ਼ਿੰਗਾਰ ਆ ਜਿਹੜਾ
ਅਗਲੇ ਨੇ ਮੰਗਣਾ ਹੈ, ਚੀਜ਼ ਹੈ।
ਲੈ ਕੇ ਆਉਂਦਾ ਤੇ ਇਹ ਇੱਥੇ ਆਪਦਾ ਟਾਈਮ ਪਾਸ ਵਿਚਾਰਾ ਕਰਦਾ। ਆ ਬਾਈ ਭੁੱਟੋ ਆ ਬਰੂ ਵਾਲੀ ਤੋਂ, ਮੀਟ ਸ਼ਾਪ ਆ ਇਹਦੀ। ਉਹ ਆਹ ਪੱਠ ਦੋਸਤੋ 14,000 ਦੀ ਵਿਕੀ ਆ, 15,000 ਉਹਨੇ ਮੰਗਿਆ ਸੀਗਾ ਤੇ ਬਾਈ ਨੇ ਬੋਲੀ ਤੇ ਲਈ ਆ ਇਹ 14,000 ਦੀ। 1.5 ਮਹੀਨੇ ਦੀ ਗੱਭਣ ਦੱਸਿਆ ਬਾਈ, ਇਹ 1.5 ਮਹੀਨੇ ਦੀ ਗੱਭਣ ਦੱਸਿਆ ਤੇ ਖੀਰੀ ਮੂੰਹ ਦੀ ਆ। ਖਾਣ ਪੀਣ ਦਾ ਜਿਵੇਂ ਮੋਟੂ ਕੁਲਚਿਆਂ ਵਾਲਾ, ਇਹ ਇੱਥੇ ਆਈ ਵਾਰੀ ਆਉਂਦਾ ਦੋਸਤੋ, ਤੇ ਜੂਸ ਜਾਸ ਵਾਲੇ ਵੀਰ, ਪਕੌੜਿਆਂ ਵਾਲੇ, ਹਰ ਤਰ੍ਹਾਂ ਦਾ ਇੱਥੇ ਪ੍ਰਬੰਧ ਆ। ਹੋਰ ਜੀ?
ਠੀਕ ਆ।
ਤੇ ਹੋਰ ਬਾਈ ਜੀ ਠੀਕ ਹੈ। ਸਾਰੇ ਪ੍ਰਬੰਧ ਦੋਸਤੋ ਪੁਖਤਾ ਇੱਥੇ। ਤੇ ਜੇ ਕਿਸੇ ਵੀਰ ਨੇ ਵੇਚ ਖਰੀਦ ਕਰਨੀ ਹੋਵੇ, ਹੋਰ ਜੀ ਮਹਾਰਾਜ ਜੀ, ਤਾਂ ਇਸ ਮੰਡੀ ਤੇ ਦੋਸਤੋ ਪਹੁੰਚਿਆ ਕਰੋ ਤੇ ਲਾਹਾ ਲਿਆ ਕਰੋ, ਕਿਉਂਕਿ ਬਹੁਤ ਵਧੀਆ ਵਾਜਬ ਰੇਟ ਤੇ ਇੱਥੇ ਮਾਲ ਮਿਲ ਜਾਂਦਾ ਤੇ ਬਹੁਤ ਵਪਾਰੀ ਵੀਰ ਇੱਥੇ ਆਉਂਦੇ ਆ। ਮਹਾਰਾਜ, ਵੀਡੀਓ ਦੋਸਤੋ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਕਰ ਦਿਓ, ਤੇ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਤੇ ਮਿਲਦੇ ਹਾਂ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ।